ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ Raula Punjab ਤੇ ਅੱਜ ਗੱਲ ਹੋ ਰਹੀ ਹੈ ਉਸ ਮਾਮਲੇ ਦੀ ਜਿਸ ਨੇ ਪੂਰੇ ਸੋਸ਼ਲ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਗੱਲ ਹੋ ਰਹੀ ਹੈ ਕਿੰਮੀ ਅਤੇ ਪਵਨ ਦੀ, ਉਹ ਜੋੜੀ ਜਿਨ੍ਹਾਂ ਨੂੰ ਅੱਜ ਲਗਭਗ ਹਰ ਪੰਜਾਬੀ ਜਾਣਦਾ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਇਹ ਜੋੜੀ ਹਮੇਸ਼ਾ ਆਪਣੀਆਂ ਵੀਡੀਓ, ਬਲੌਗਾਂ ਅਤੇ ਆਪਣੀ ਮਜ਼ਬੂਤ ਕੈਮਿਸਟਰੀ ਕਰਕੇ ਚਰਚਾ ਵਿੱਚ ਰਹਿੰਦੀ ਸੀ। ਲੋਕਾਂ ਵੱਲੋਂ ਇਹਨਾਂ ਨੂੰ ਬੇਹੱਦ ਪਿਆਰ ਮਿਲਦਾ ਸੀ, ਪਰ ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਉਹਨਾਂ ਦਾ 8 ਸਾਲਾਂ ਪੁਰਾਣਾ ਰਿਸ਼ਤਾ ਹੁਣ ਖਤਮ ਹੋ ਚੁੱਕਾ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ 8 ਸਾਲਾਂ ਦਾ ਰਿਸ਼ਤਾ ਅਚਾਨਕ ਕਿਉਂ ਟੁੱਟਾ? ਦੋਸਤੋ, ਜਾਣਕਾਰੀ ਮੁਤਾਬਕ ਇਸ ਸਾਰੇ ਮਾਮਲੇ ਦੀ ਜੜ ਹੈ ਇੱਕ ਨਾਂ, ਸੁਨੇਹਾ ਕਤਿਆਲ। ਸੂਤਰਾਂ ਦੇ ਹਵਾਲੇ ਨਾਲ ਦੱਸਿਆ ਜਾ ਰਿਹਾ ਹੈ ਕਿ ਸੁਨੇਹਾ ਕਤਿਆਲ ਦੀ ਐਂਟਰੀ ਤੋਂ ਬਾਅਦ ਹੀ ਕਿੰਮੀ ਅਤੇ ਪਵਨ ਦੇ ਰਿਸ਼ਤੇ ਵਿੱਚ ਦਰਾਰ ਆਉਣੀ ਸ਼ੁਰੂ ਹੋਈ। ਇਹ ਉਹੀ ਸੁਨੇਹਾ ਹੈ ਜਿਸ ਬਾਰੇ ਪਹਿਲਾਂ ਵੀ ਇਹ ਖਬਰਾਂ ਆ ਚੁੱਕੀਆਂ ਹਨ ਕਿ ਉਹ ਆਪਣੇ ਘਰਵਾਲੇ ਤੇ ਵੀ ਦੋਸ਼ ਲਗਾ ਕੇ ਘਰ ਛੱਡ ਚੁੱਕੀ ਹੈ, ਜਿਸ ਕਾਰਨ ਉਸ ਦੇ ਘਰ ਵਾਲੇ ਨੂੰ ਵੀ ਬੇਹੱਦ ਪਿਆਰ ਦੇ ਬਾਵਜੂਦ ਉਸ ਨੂੰ ਛੱਡਣਾ ਪਿਆ ਸੀ। ਦੋਸਤੋ, ਹਾਲ ਹੀ ਵਿੱਚ ਇੱਕ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ। ਇਹ ਕਾਲ ਰਿਕਾਰਡਿੰਗ ਲਗਭਗ 2 ਦਿਨ ਪਹਿਲਾਂ ਫ੍ਰੈਂਸੀ ਕੈਨੇਡੀਅਨ ਦੇ ਨਾਲ ਹੋਈ ਸੀ। ਇਸ ਕਾਲ ਰਿਕਾਰਡਿੰਗ ਵਿੱਚ ਖੁਦ ਕਿੰਮੀ ਨੇ ਕਈ ਵੱਡੇ ਅਤੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਕੀਤੇ ਹਨ। ਕਿੰਮੀ ਦੇ ਮੁਤਾਬਕ ਸੁਨੇਹਾ ਨਾਲ ਉਸ ਦਾ ਭੈਣ ਵਰਗਾ ਰਿਸ਼ਤਾ ਸੀ, ਉਹ ਉਸ ਤੇ ਬਹੁਤ ਭਰੋਸਾ ਕਰਦੀ ਸੀ। ਕਿੰਮੀ ਨੇ ਕਾਲ ਰਿਕਾਰਡਿੰਗ ਵਿੱਚ ਦੱਸਿਆ ਕਿ ਪਿਛਲੇ ਦਿਨੀ ਸੁਨੇਹਾ ਨੇ ਉਸ ਨੂੰ ਆਪਣੇ ਬਰਥਡੇ ਪਾਰਟੀ ਤੇ ਬੁਲਾਇਆ ਸੀ। ਕਿੰਮੀ ਕਹਿੰਦੀ ਹੈ ਕਿ ਉੱਥੇ ਸੁਨੇਹਾ ਨੇ ਉਸ ਨੂੰ ਪਤਾ ਨਹੀਂ ਕੀ ਪਿਲਾ ਦਿੱਤਾ ਕਿ ਉਹ ਆਪਣਾ ਹੋਸ਼ ਖੋ ਬੈਠੀ। ਕਿੰਮੀ ਨੂੰ ਬਸ ਇੰਨਾ ਯਾਦ ਹੈ ਕਿ ਸੁਨੇਹਾ ਅਤੇ ਇੱਕ ਹੋਰ ਕੁੜੀ ਉਸ ਨੂੰ ਇੱਕ ਕਮਰੇ ਵਿੱਚ ਛੱਡ ਕੇ ਗਈਆਂ ਸਨ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਕਮਰੇ ਵਿੱਚ ਇੱਕ ਮੁੰਡਾ ਵੀ ਮੌਜੂਦ ਸੀ। ਕਿੰਮੀ ਕਹਿੰਦੀ ਹੈ ਕਿ ਉਸ ਤੋਂ ਬਾਅਦ ਉਸ ਦੀ ਕੋਈ ਸੂਝ-ਬੂਝ ਨਹੀਂ ਸੀ ਕਿ ਉਸ ਦੇ ਨਾਲ ਕੀ ਹੋਇਆ, ਉਸ ਨੂੰ ਕੁਝ ਵੀ ਯਾਦ ਨਹੀਂ। ਕਿੰਮੀ ਦਾ ਦਾਅਵਾ ਹੈ ਕਿ ਸੁਨੇਹਾ ਨੇ ਉਸ ਦੀਆਂ ਫੋਟੋਆਂ ਅਤੇ ਵੀਡੀਓਜ਼ ਵੀ ਰਿਕਾਰਡਿੰਗ ਕਰ ਲਈਆਂ ਹਨ। ਕਿੰਮੀ ਕਹਿੰਦੀ ਹੈ ਕਿ ਜਦੋਂ ਉਸ ਨੂੰ ਸਵੇਰ ਹੋਸ਼ ਆਈ ਤਾਂ ਉਹ ਫਰਸ਼ ਤੇ ਪਈ ਸੀ। ਕਿੰਮੀ ਨੇ ਇਸ ਸਾਰੇ ਧੋਖੇ ਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਸੁਨੇਹਾ ਕਤਿਆਲ ਨੂੰ ਠਹਿਰਾਇਆ ਹੈ। ਸੋਚੋ, ਭੈਣ ਵਰਗਾ ਰਿਸ਼ਤਾ ਕਹਿ ਕੇ ਕੋਈ ਕਿਸੇ ਨਾਲ ਇੰਨਾ ਵੱਡਾ ਧੋਖਾ ਕਿਵੇਂ ਕਰ ਸਕਦਾ ਹੈ? ਕਾਲ ਰਿਕਾਰਡਿੰਗ ਸਾਹਮਣੇ ਆਉਣ ਤੋਂ ਬਾਅਦ ਕਿੰਮੀ ਦੇ ਘਰ ਵਾਲਿਆਂ ਨੂੰ ਇਸ ਪੂਰੀ ਘਟਨਾ ਬਾਰੇ ਪਤਾ ਲੱਗਾ, ਜਿਸ ਤੋਂ ਬਾਅਦ ਪਰਿਵਾਰ ਵਿੱਚ ਵੀ ਦੁੱਖ ਅਤੇ ਹੈਰਾਨੀ ਦੀ ਲਹਿਰ ਹੈ। ਜਿਵੇਂ ਹੀ ਇਹ ਮਾਮਲਾ ਸੋਸ਼ਲ ਮੀਡੀਆ ਤੇ ਫੈਲਿਆ ਅਤੇ ਹਰ ਪਾਸੇ ਚਰਚਾ ਹੋਣੀ ਸ਼ੁਰੂ ਹੋਈ, ਕਿੰਮੀ ਅਤੇ ਪਵਨ ਦੇ ਅਕਾਊਂਟ ਤੋਂ ਇੱਕ ਬਹੁਤ ਹੀ ਦੁਖਦਾਈ ਸੁਨੇਹਾ ਸਾਹਮਣੇ ਆਇਆ। ਇਸ ਸੁਨੇਹੇ ਵਿੱਚ ਲਿਖਿਆ ਸੀ, ਹੁਣ ਅਸੀਂ ਵੱਖ ਹੋ ਚੁੱਕੇ ਹਾਂ, ਸਾਨੂੰ ਹੋਰ ਤੰਗ ਨਾ ਕਰੋ, ਜੋ ਕਰੇਗਾ ਰੱਬ ਕਰੇਗਾ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ, ਅਸੀਂ ਦੋਵੇਂ ਟੁੱਟ ਚੁੱਕੇ ਹਾਂ। ਦੋਸਤੋ, ਇਹ ਮੈਸੇਜ ਪਾਉਣ ਤੋਂ ਤੁਰੰਤ ਬਾਅਦ ਕਿੰਮੀ ਅਤੇ ਪਵਨ ਨੇ ਆਪਣੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੱਤੇ ਹਨ। ਉਹ ਇਸ ਸਮੇਂ ਬਹੁਤ ਦੁੱਖ ਵਿੱਚ ਹਨ ਅਤੇ ਦੁਨੀਆ ਤੋਂ ਦੂਰ ਹੋਣਾ ਚਾਹੁੰਦੇ ਹਨ। ਹੁਣ ਸੋਸ਼ਲ ਮੀਡੀਆ ਤੇ ਲੋਕਾਂ ਦਾ ਗੁੱਸਾ ਸਾਤਵੇਂ ਅਸਮਾਨ ਤੇ ਹੈ। ਲੋਕ ਸੁਨੇਹਾ ਦੇ ਖਿਲਾਫ ਗੁੱਸੇ ਵਿੱਚ ਹਨ ਅਤੇ ਕਹਿ ਰਹੇ ਹਨ ਕਿ ਜਿਹੜੀ ਕੁੜੀ ਨੇ ਆਪਣਾ ਘਰ ਵਾਲਾ ਨਹੀਂ ਛੱਡਿਆ ਜੋ ਉਸ ਨੂੰ ਬੇਹੱਦ ਪਿਆਰ ਕਰਦਾ ਸੀ, ਤਾਂ ਕਿੰਮੀ ਤਾਂ ਫਿਰ ਦੂਰ ਦੀ ਗੱਲ ਹੈ। ਲੋਕ ਵੱਡੀ ਗਿਣਤੀ ਵਿੱਚ ਕਿੰਮੀ ਲਈ ਇਨਸਾਫ ਮੰਗ ਰਹੇ ਹਨ ਅਤੇ ਸਨੇਹਾ ਕਤਿਆਲ ਤੋਂ ਕੜੀ ਤੇ ਕੜੀ ਕਾਰਵਾਈ ਹੋਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਦੋਸਤੋ, ਇਸ ਮਾਮਲੇ ਤੇ ਤੁਹਾਡੀ ਕੀ ਰਾਏ ਹੈ? ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ? ਆਪਣੇ ਰਾਏ ਕਮੈਂਟ ਕਰਕੇ ਜਰੂਰ ਸਾਂਝੀ ਕਰੋ। ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।